ਮੌਸਮ ਟੋਟਲੀ ਚੇਂਜ, ਤੂਫਾਨ ਆ ਗਿਆ ਬਈ ਪੂਰਾ, ਦਿਨ ਕੇ ਵਿੱਚ ਹਨੇਰਾ ਕਰ ਦਿਆ ਐਨ ਪੂਰਾ। ਓ ਹੋ ਹੋ, ਹਾਲਤ ਖਰਾਬ, ਬੱਦਲ ਲੱਗ ਰਿਹਾ ਬਾਈ ਜੀ, ਟੀਨ ਉੱਡ ਗਈ ਤੂਫਾਨ ਨੇ, ਟੀਨੇ ਉਡਾ ਦੀ ਉੱਪਰ ਤੇ। ਲੈ ਬਈ, ਤੂਫਾਨ ਨੇ ਕਰ ਦਿਆ ਬਹੁਤ ਜ਼ਿਆਦਾ ਨੁਕਸਾਨ। ਇਹ ਦੇਖੋ, ਪਏ ਨਾ ਰੋੜੇ, ਇੱਟਾਂ ਸਾਰੀਆਂ ਉੱਪਰ ਤੇ ਮੌਂਟੀ ਵਾ ਦੇ ਨਾ ਟੀਨੇ ਉੜ ਗਈ ਤੂਫਾਨ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਇੱਕ ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇੰਨੀ ਸੋਹਣੀ ਸਵੇਰ ਦੇ ਨਾਲ ਅੱਜ ਦਿਨ ਦੀ ਸ਼ੁਰੂਆਤ ਹੋ ਰਹੀ ਹੈ। ਸੂਰਜ ਐਨ ਪ੍ਰੋਪਰ ਚਮਕ ਰਿਹਾ, ਗਰਮੈਸ਼ ਕਰ ਰਿਹਾ, ਪੂਰਾ ਗਰਮ ਮਾਹੌਲ ਹੈ ਤੇ ਸੈਟਅਪ ਪੂਰਾ ਰੈਡੀ ਹੈ। ਅੱਜ ਜਾਣਾ ਹੈ ਆਪਾਂ ਨੇ ਕਰਲੀ ਕਰਾਉਣ ਰਾਜਪੁਰਾ। ਉਸ ਦਿਨ ਗਏ ਸੀਗੇ, ਉਸ ਦਿਨ ਕੀ ਹੋਇਆ ਕਿ ਬੰਦਾ ਹੈ ਹੀ ਨਹੀਂ ਸੀਗਾ ਉਰੇ, ਆਪਣਾ ਕਿਤੇ ਗਿਆ ਹੋਇਆ ਸੀਗਾ ਤੇ ਫਿਰ ਸਾਨੂੰ ਖਾਲੀ ਵਾਪਸ ਮੁੜਨਾ ਪਿਆ। ਸੋ ਕਹਿੰਦੇ ਸੀਗੇ ਵੀ ਦੋ ਚਾਰ ਦਿਨ ਤੱਕ ਆ ਜਾਊਗਾ ਉਹ। ਨੀਅਰ ਅਬਾਊਟ ਸਾਨੂੰ ਹਫ਼ਤਾ ਹੋ ਗਿਆ ਤੇ ਹੁਣ ਹਫ਼ਤੇ ਬਾਅਦ ਜਾ ਕੇ ਦੇਖਾਂਗੇ, ਜੇ ਤਾਂ ਹੋਇਆ ਤਾਂ ਕਰਾ ਲਾਂਗੇ, ਨਹੀਂ ਫਿਰ ਖਾਲੀ ਫੇਰ ਆਉਣਾ ਪਏਗਾ। ਤੇ ਇਸ ਵਾਰ ਠੀਕ ਰਿਹਾ ਫਲ, ਫਲ ਸਹੀ ਹੈ ਇਸ ਵਾਰ, ਅੰਬੀਆਂ ਲੱਗੀਆਂ ਹੋਈਆਂ ਨੇ ਵਧੀਆ। ਇਹਨੂੰ ਪਾਣੀ ਦੇਣਾ ਪਏਗਾ। ਝੜੀ ਵੀ ਬਹੁਤ ਹੈ ਤੇ ਲੱਗ ਵੀ ਬਹੁਤ ਰਹੀਆਂ ਤੇ ਕਿਰਪਾ ਹੈ ਇਸ ਸਾਲ ਬਾਬੇ ਦੀ। ਤੇ ਉਰੇ ਵੀ ਆਪਾਂ ਨੇ ਦੇਣਾ ਹੈਗਾ ਪਾਣੀ, ਕਿਉਂਕਿ ਇਹ ਪਾਣੀ ਜ਼ਿਆਦਾ ਮੰਗ ਰਹੀ ਹੈ ਇਸ ਟਾਈਮ, ਇਹਨੂੰ ਲੋੜ ਹੈ। ਤੇ ਇਹ ਦੇਖੋ, ਗਰਮੀ ਇੰਨੀ ਜ਼ਿਆਦਾ ਹੈ ਕਿ ਇਹ ਆਪਣੇ ਆਪ ਸਾਰਾ ਗ੍ਰੀਨ ਤੋਂ ਪੀਲਾ ਪੈ ਗਿਆ ਟੋਟਲੀ। ਸਪਰੇਅ ਕਰਨ ਦੀ ਸੋਚ ਰਿਹਾ ਸੀਗਾ ਪਰ ਲੋੜ ਹੀ ਨਹੀਂ ਪਈ, ਆਪਣੇ ਆਪ ਹੀ ਸੁੱਕ ਗਿਆ ਇਹ। ਤੇ ਉਰੇ ਦੇਖੋ, ਇਹ ਦੇਖੋ, ਇਹ ਗ੍ਰੀਨ ਹੈ।
दो करा ले, दो दो गन्ने के रस के जूस गिलास कराए हैं, पीवेंगे रज के। क्या करे?
ਪੀਵੇਗਾ ਦਾ।
हाँ हाँ लिया।
ਚੱਲ ਰਿਹਾ ਘਰਾੜ ਹਲੇ।
चल रहा।
ਬਣ ਜਾਏਗਾ।
मैं जी का सवाल लगन।
ਓਏ ਟ੍ਰੇਨ ਜਾਰੀ।
ये कित्थे जा रही होगी जोनी? कित्थे जा रही होगी यो ट्रेन? कित्थे गई यो?
ਜੋ ਉਹ ਪਹਿਲਾਂ ਜਾਈਏ ਅੰਬਾਲਾ ਕੈਂਟ, ਉਸ ਤੋਂ ਬਾਅਦ ਕਿੱਥੇ ਵੀ ਜਾ ਸਕਾ।
हाँ, हजूर साहब, हजूर साहब वाली तो नहीं आया? हो गया दे भाई, गन्ने का जूस पीना है। बन गया, बन गया, अरे बन गया। मतलब अपनी गिलास बनाई है इन्हें। पा दे नून नान, आ, काला नून पवेगा अब तो। हाँ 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 ठंडा ठंडा पीवेंगे। कर ला दिया भाई ने। मैं भी आन दे मेरा भी। आजा आजा आजा, इधर ही आजा। Thank you. Chair तो कर ले, कुर्सियां तो कर ले, कुर्सियां कर ले।
ਭੈਣ ਦੇ।
ਰਿਵਿਊ ਦੇ, ਰਿਵਿਊ ਪੰਜਾਂ ਦੇ ਕਿੰਨੇ?
ਉਹ ਤਾਂ ਦਸ ਪੰਜਾਂ ਦੇ ਦਸ। ਉਹ ਮੈਂ ਬੈਟਰਾ ਚੱਕੀ ਜਾ ਰਿਹਾ, ਕਹਾਂ ਜਾ ਰਹੇ ਹੋ?
गुरुद्वारे का बैटरा होगा, गुरुद्वारे का बैटरा होगा। समरान समरूना जा रहे हूं मैं,
ਬੈਟਰਾ ਵੀ ਇਸੀ ਮਿਲ ਜਾਏਗਾ, ਬੈਟਰਾ ਤਾਂ ਚੇਂਜ ਹੋਏਗਾ।
जो भी है।
ਮਾਸੜ ਆ ਜਾ।
तैयारी चल रही है मैंगो शेक बनाने की। ग्राइंडर ਨੂੰ ਕਰ ਰਹੇ ਹਾਂ ਕਲੀਨ, इसमें ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਉਸ ਤੋਂ ਬਾਅਦ ਆਪਾਂ ਨੇ ਕਰ ਦੇਣਾ ਹੈ ਮੈਂਗੋ ਨੂੰ ਦੁੱਧ ਕੇ ਵਿੱਚ ਪਾ ਕੇ ਗ੍ਰਾਈਂਡ। ਚਾਹ ਕੀ ਥੋੜਾ ਜਿਹਾ ਮੈਂਗੋ ਸ਼ੇਕ ਚਲੀ ਗਈ ਜੋਰਾਂ ਸ਼ੋਰਾਂ ਕੇ।
ਮਿਕਸੀ ਨੂੰ ਕਿਆ ਹੋ ਗਿਆ ਜਦ ਤੂੰ ਮਿਕਸੀ ਕੇ ਵਿੱਚ ਨਹੀਂ ਬਣਾਇਆ?
ਮਿਕਸੀ ਦਾ ਕੱਪ ਨਹੀਂ ਮਿਲਿਆ।
ਕੱਪ ਪਤਾ ਨਹੀਂ ਕਿੱਥੇ ਘੇਰ ਦਿਆ, ਇਸ ਕਰਕੇ ਫਿਰ ਗ੍ਰਾਈਂਡਰ ਮਾ ਬਣਾ ਰਹੇ ਹਾਂ ਆਪਾਂ। मैंगो शेक बनकर तैयार। अब इसमें डलेगी किशमिश और डालेंगे गिलास में। इसके बाद हम इसको खा जाएंगे, पीने के साथ खा जाएंगे बस। कैसा बना है?
ਟੇਸਟੀ।
देखा फिर कारीगरी, वो देख किस तरह फटाफट फटाफट लग रही। मेरे वास्ते बनाया नहीं था, मैं खुद बनाया, हेल्प भी नहीं कराई किसी ने।
ਫਿਰ ਤਾਂ ਚਾਹ ਭੁੰਨੀ ਆ, ਭੁੰਨ ਕੇ ਤਾਂ ਪਾ ਦੇ।
साढ़े तीन हो रहे हैं और मौसम का हाल ऐसा बिल्कुल गर्म तपने वाला मौसम हो रहा। हवा चल रही है पर गर्म है, गर्म मौसम हो। ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ ਉਰੇ ਤਾਂ, ਇੱਕ ਕਿਸਮ ਦੀ ਭੱਠੀ ਬਣੀ ਪਈ ਹੈ। ਚਲੋ ਪਾਣੀ ਪਾਉਂਦੇ ਆ ਪਹਿਲਾਂ ਕੂਲਰ 'ਚ। ਇਹ ਪਾਣੀ ਵੀ ਕਾਫੀ ਠੰਡਾ ਹੈ, ਜਿਹੜਾ ਨੀਚੇ ਨੂੰ ਸਮਰਸੀਬਲ ਤੋਂ ਨੀਚੇ ਤੋਂ ਆਉਂਦਾ, ਉਹ ਪਾਣੀ ਕਾਫੀ ਠੰਡਾ ਹੁੰਦਾ। ਉਹ ਆ ਰਿਹਾ ਬਰਫ ਲੈ ਕੇ ਹਰਵੀਨ ਸਿੰਘ, ਆ ਜਾ ਆ ਜਾ ਆ ਜਾ। ਅੱਜ ਆਪਾਂ ਨੇ ਕੂਲਰ ਨੂੰ ਏਸੀ ਬਣਾ ਦੇਣਾ। ਪੈ ਗਿਆ ਠੰਡਾ ਪਾਣੀ, ਸਵਾਦ ਆ ਗਿਆ। ਕਰ ਲਈਏ ਠੰਡਾ ਪਾਣੀ। ਲੈ ਬਈ ਬਰਫ ਪਾਏਂਗੇ। ਆਰਾਮ ਤੇ ਪਾਈ, ਨੀਚੇ ਨਾ ਘੇਰ ਦਈਏ। ਚੱਲ ਡੱਬੂ ਲੈ ਜਾ ਮੰਮਾ ਵਾ, ਪਾ ਦੇ ਫਟਾਫਟ ਪਾਣੀ, ਮੰਮਾ ਵਾ ਡੱਬੂ ਲੈ ਜਾ। ਚਲੋ ਓਪਨ ਕਰਾਂ ਆਫਿਸ। ਅੱਜ ਤਾਂ ਸਵੇਰ ਕੇ ਬਾਹਰ ਨਿਕਲੇ ਵੇ ਤੇ ਨਿਅਰ ਅਬਾਊਟ ਸਾਢੇ ਅੱਠ ਵਜੇ ਨਿਕਲ ਗਏ ਤੇ ਆਪਾਂ, ਤੇ ਚਾਰ ਵਜੇ ਨਾ ਸੌਰੀ ਸਾਢੇ ਅੱਠ ਤੇ ਇੱਕ ਡੇਢ ਵਜੇ ਡੇਢ ਵਜੇ ਮੈਂ ਵਾਪਸ ਆਇਆ ਘਰ। ਤੇ ਬਸ ਹੁਣੇ ਆਫਿਸ 'ਚ ਵੜਿਆ ਆ ਕੇ। ਅੱਜ ਤਾਂ ਸਵੇਰ ਦਾ ਕੋਈ ਕੰਮ ਨਹੀਂ ਕਰਿਆ, ਸਾਰੇ ਕੰਮ ਪੈਂਡਿੰਗ ਆ ਮੇਰੇ। ਹੌਲੀ ਹੌਲੀ ਕਰਾਂਗੇ, ਹੁਣ ਨਿਬੇੜਾਂਗੇ। ਇਹ ਕਾਸ ਕਾ ਅਲਰਟ ਆ ਰਿਹਾ, ਇਹ ਅਲਰਟ ਵੀ ਤੰਗ ਕਰ ਲੈਂਦੇ ਆ। ਵਿੰਡੋ ਵਿੰਡੋ ਦਸ ਤਾਂ ਜਮਿਆ ਦਾ ਬੇਕਾਰ ਵਿੰਡੋ ਹੈ ਭਾਈ ਜੀ। ਟੋਟਲੀ ਮੌਸਮ ਚੇਂਜ, ਬੱਦਲ, ਤੂਫਾਨ, ਹਵਾ, ਹਨੇਰੀ, ਝੱਖੜ। ਇਸ ਸਾਈਡ ਤੋਂ ਬੱਦਲੇ ਬੱਦਲ ਹੋਇਆ ਪਿਆ, ਬੱਲੇ ਬੱਲੇ ਬੱਲੇ, ਇੰਨਾ ਕਾਲਾ ਬੱਦਲ। What is this? ਹਨੇਰੀ ਛੁੱਟ ਗਈ ਬਈ।
ਹਨੇਰੀ ਛਿੜ ਗਈ। ਕਿੰਨਾ ਮੌਸਮ ਚੇਂਜ ਹੋਇਆ ਇੱਕਦਮ, ਹਵਾ ਖੁੱਲ ਗਈ, ਤੂਫਾਨ ਚੱਲ ਗਿਆ, ਤੂਫਾਨ ਪੂਰਾ ਪੂਰਾ ਤੂਫਾਨ ਚੱਲ ਰਿਹਾ। ਇਹ ਦਰਵਾਜ਼ੇ ਬੰਦ ਕਰੋ। ਹਵੇਨ ਉਹ ਉਹ ਲਾ ਦੇ ਸਲਾਈਡਰ ਹਾਰੇ ਪਿੱਛੇ ਵਾਲਾ ਦਰਵਾਜ਼ਾ। ਬਹੁਤ ਤੇਜ਼, ਬਹੁਤ ਜ਼ਿਆਦਾ ਤੇਜ਼। ਇਹ ਦੇਖੋ ਇੱਕਦਮ ਚੇਂਜ ਮੌਸਮ, ਕਹਿ ਜਾ ਤੂਫਾਨ, ਤੂਫਾਨ ਆ ਗਿਆ ਤੂਫਾਨ। ਪੂਰੀ ਮਿੱਟੀ ਉੜੀ ਪਈ ਹੈ ਇੱਧਰ ਤਾਂ ਕੁਝ ਵੀ ਨਹੀਂ ਦਿਖ ਰਿਹਾ। ਬੱਲੇ ਬੱਲੇ ਬੱਲੇ, ਇਹ ਕਿਆ ਹੋਇਆ ਇੱਕਦਮ? ਮੋਹਾਲੀ ਦਾ ਤਾਂ ਦਿਖਾਇਆ ਪਤਾ ਕਿ ਮੋਹਾਲੀ 'ਚ ਤੂਫਾਨ ਆ ਰਿਹਾ, ਤੇ ਆਪਣੇ ਇੱਧਰ ਦਾ ਕੋਈ ਆਈਡੀਆ ਹੈ ਨਹੀਂ ਤਾਂ ਇੱਧਰ ਤਾਂ ਦਿਖਣਾ ਹੀ ਬੰਦ ਹੋ ਗਿਆ। ਓ ਸ਼ਿਟ। ਜਿੰਨੀ ਗਰਮੀ ਹੈ ਤੀ ਨਾ ਚਾਹੀਦਾ ਤਾਂ, ਪਰ ਮੀਂਹ ਚਾਹੀਦਾ ਤਾਂ, ਇੰਨਾ ਤੂਫਾਨ ਨਹੀਂ ਚਾਹੀਦਾ ਤਾਂ, ਕਿ ਮੌਸਮ ਠੰਡਾ ਹੋ ਜਾਏ। ਇਹ ਕਿਹੜੇ ਰੁਕ ਰਿਹਾ ਹੁਣ, ਪੂਰੀ ਤੇਜ਼ ਹਵਾ ਚੱਲ ਰਹੀ ਹੈ, ਫੁੱਲ ਤੇਜ਼। ਬੱਲੇ ਬੱਲੇ ਬੱਲੇ, ਮਿੱਟੇ ਮਿੱਟ ਉਡਾਇਆ ਪਿਆ, ਪੂਰੀ ਮਿੱਟੀ ਉੱਡ ਰਹੀ ਹੈ। ਕਮਰੇ ਕੇ ਅੰਦਰ ਪੂਰੀ ਗਰਮੈਸ਼ ਹੈ, ਪਰ ਬਾਹਰ ਪੂਰਾ ਠੰਡਾ ਮਾਹੌਲ। ਯੋ ਦੇਖੋ tornado, ਮਿੱਟੇ ਮਿੱਟ ਅੰਦਰ ਤੇ ਇਸ ਤਰ੍ਹਾਂ ਗਰਮੈਸ਼। ਸਫੈਦੇ ਤੋਂ ਝੱਲੇ ਕਰਦੀ ਹੈ ਟੇਢੇ ਕਰ ਕਰ ਕੇ ਐਨ। ਇਹ ਵਿਚਾਰਾ ਇੱਧਰ ਨੂੰ ਟੇਢਾ ਦਾ, ਉਹ ਦੇਖੋ ਕਿਸ ਤਰ੍ਹਾਂ ਬਲ ਬਲ ਖਾਇਆ ਵਾ ਸਫੈਦੇ ਨੇ। ਟੇਢੇ ਕਰਦੀ ਹੈ, ਟੁੱਟੇਂਗੇ ਹੁਣ ਲੱਗ ਰਿਹਾ ਇਹ ਇਹ ਟੁੱਟਣਾ ਜਾਏ ਕੜਿੱਕ ਕੜਿੱਕ ਹੋ ਜਾਣ ਕਿ ਹੋਮਾ ਹੀ ਪੌਦੇ ਆ ਇਹ। ਓ ਸ਼ਿਟ, ਮੌਸਮ ਟੋਟਲੀ ਚੇਂਜ, ਤੂਫਾਨ ਆ ਗਿਆ ਬਈ ਪੂਰਾ, ਦਿਨ ਕੇ ਵਿੱਚ ਹਨੇਰਾ ਕਰ ਦਿਆ ਐਨ ਪੂਰਾ। ਓ ਹੋ ਹੋ, ਹਾਲਤ ਖਰਾਬ, ਬੱਦਲ ਲੱਗ ਰਿਹਾ। ਨਹੀਂ ਨਿਕਲਿਆ ਜਾਂਦਾ ਬਾਹਰ ਬਈ, ਹੱਟ ਕੇ ਘੇਰ ਦਿਆ, ਮਿੱਟੇ ਮਿੱਟ ਅੰਦਰ ਤੱਕ ਪਹੁੰਚ ਗਿਆ। ਇੰਨਾ ਤੂਫਾਨ, ਇਹ ਕਿਹੜਾ ਤੂਫਾਨ ਹੋਇਆ ਸਾਲਾ? ਓ ਹੋ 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 ਹੋ, ਓ ਸ਼ਿਟ ਯਾਰ, ਬਹੁਤ ਬੁਰੇ ਹਾਲਾਤ ਹੈ ਬਾਹਰ ਤੋਂ। ਬੱਲੇ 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 ਭਾਈ ਜੀ, ਟੀਨ ਉੱਡ ਗਈ ਤੂਫਾਨ ਨੇ, ਟੀਨੇ ਉਡਾ ਦੀ ਉੱਪਰ ਤੇ।
ਲੈ ਬਈ, ਤੂਫਾਨ ਨੇ ਕਰ ਦਿਆ ਬਹੁਤ ਜ਼ਿਆਦਾ ਨੁਕਸਾਨ। ਇਹ ਦੇਖੋ, ਪਏ ਨਾ ਰੋੜੇ, ਇੱਟਾਂ ਸਾਰੀਆਂ ਉੱਪਰ ਤੇ ਮੌਂਟੀ ਵਾ ਦੇ ਨਾ ਟੀਨੇ ਉੜ ਗਈ ਤੂਫਾਨ ਦੇ ਵਿੱਚ, ਇੰਨਾ ਨੁਕਸਾਨ ਹੋ ਗਿਆ ਜੋ ਅੰਦਾਜ਼ਾ ਹੀ ਨਹੀਂ। ਤਾਂ ਹੁਣ ਸਾਰਾ ਪਾਣੀ ਨੀਚੇ ਆਏਗਾ। ਹੁਣ ਇਸਕਾ ਹਿੱਲਾ ਵਸੀਲਾ, ਜੇ ਤੱਕ ਮੀਂਹ ਨਹੀਂ ਹਟਦਾ, ਜਦ ਤੱਕ ਕੁਛ ਨਹੀਂ ਹੁੰਦਾ। ਬੱਦਲ ਪੂਰਾ ਘੁਲਿਆ ਵਾ, ਪਰ ਕਿਆ ਕਰ ਸਕਾਂ ਹੁਣ, ਕੋਈ ਆਈਡੀਆ ਨਹੀਂ ਹੈਗਾ। ਤੇ ਡੈਡੀ ਨੂੰ ਫੋਨ ਕਰ ਰਿਹਾ, ਡੈਡੀ ਫੋਨ ਨਹੀਂ ਚੱਕ ਰਿਹਾ। ਕੋਈ ਨਾ ਕੋਈ ਸਲਾਹ ਮਿਲ ਜਾਂਦੀ ਹੈ ਨਾ ਕਿ ਇਹ ਕਰ ਲਓ, ਉਹ ਕਰ ਲਓ, because ਇਸ ਟਾਈਮ ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਵੀ ਕਿਆ ਕਰ ਸਕਾਂ, ਕਿਉਂਕਿ ਹਵਾ ਬਹੁਤ ਤੇਜ਼ ਹੈ। ਟੀਨ ਨੂੰ ਦੁਬਾਰਾ ਤੇ ਰੱਖਾ ਹੈ ਤੋ ਕਿਸ ਤਰ੍ਹਾਂ ਰਹੇਗਾ। ਚਲੋ, ਬੱਦਲ ਦੇਖੋ ਕਿੱਦਾਂ ਲਸਕ ਰਿਹਾ, ਦਿਖ ਰਿਹਾ ਉੱਪਰ ਨੂੰ, ਉਹ ਦੇਖੋ। ਚਲੋ, ਮੈਂ ਕਰਦਾ ਫਿਰ, ਪਹਿਲਾਂ ਤਾਂ ਸਮਾਨ ਚੱਕਣਾ ਪਏਗਾ, ਨਹੀਂ ਤਾਂ ਸਮਾਨ ਖਰਾਬ ਹੋ ਜਾਏਗਾ ਸਾਰਾ। ਸਮਾਨ ਨੂੰ ਸਾਈਡ 'ਚ ਲਾ ਕੇ ਨਾ ਫਿਰ ਕੋਈ ਨਾ ਕੋਈ ਹਿੱਲਾ ਵਸੀਲਾ ਕਰਨਾ ਪਏਗਾ, ਨਹੀਂ ਤਾਂ ਕੰਮ ਖਰਾਬ ਹੋ ਜਾਣਾ, ਕਿਉਂਕਿ ਬੱਦਲ ਇੰਨਾ ਜ਼ਿਆਦਾ ਕਾਲਾ ਹੋਇਆ ਪਿਆ ਨਾ ਕਿ ਉਸਕੇ ਲੱਛਣ ਇਹ ਲੱਗ ਰਹੇ हैं ਕਿ ਕਾਫੀ ਬਰਸੇਗਾ, ਕਿਉਂਕਿ ਦਿਨ ਕੇ ਵਿੱਚ ਹੀ ਹਨੇਰਾ ਕਰਿਆ ਪਿਆ, तो ਉਸ ਹਿਸਾਬ ਤੇ ਇਹ ਹੈ ਕਿ ਮੀਂਹ ਕਾਫੀ ਪੈਣੇ ਵਾਲਾ। ਇਹ ਇੱਟਾਂ ਕਹਾਂ ਪਈਆਂ? ਲੈ, ਇਸਕੇ ਵਿੱਚ ਆ ਗਈ। ਦੱਸੋ ਕਿਆ ਕਾਂਡ ਹੋ ਗਿਆ, ਨਵੇਂ ਨਵੇਂ ਸਿਆਪੇ ਸਾਲੇ। ਚਲੋ, ਕਰਦੇ ਆਂ ਇਹਦਾ ਵੀ ਹਿੱਲਾ।